ਇਹ ਵੀ ਮਿੱਤਰੋ, ਅੱਜ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਪਾਉਂਦੇ ਹਾਸੀ ਵਾਲੀ ਯਾਰ। ਇਹਨੂੰ ਯਾਰ ਮੈਂ ਚਾਲੀ ਵਾਰ ਡਾਇਲੌਗ ਦੱਸਤਾ ਯਾਰ, ਐਂ ਬੋਲਣਾ, ਇਹ ਕੁਝ ਹੋਰ ਹੀ ਬੋਲ ਦਿੰਦਾ। ਅੱਖਾਂ 'ਚ ਰੋਣ ਆ ਗਿਆ। ਮੈਂ ਨੀ ਵੀਡੀਓ ਬਣਾਉਂਦਾ ਤੇਰੇ ਨਾਲ। ਉਹ ਤੈਨੂੰ ਪੰਜਾਹ ਵਾਰੀ ਡਾਇਲੌਗ ਦੱਸਤਾ, ਮੈਂ ਰੋਣ ਲੱਗ ਗਿਆ, ਸੌਣ ਲੱਗਿਆ। ਮੈਂ ਨਹੀਂ ਤੇਰੇ ਨਾਲ ਕੋਈ ਵੀਡੀਓ ਬਣਾਉਂਦਾ। ਸੌਣ ਲੱਗੇ ਵੀ ਅੱਖਾਂ 'ਚ ਹੰਝੂ ਆ ਗਿਆ। ਸੌਣ ਲੱਗੇ, ਸੌਣ ਲੱਗੇ ਵੀ ਮੈਂ ਨਹੀਂ ਤੇਰੇ ਨਾਲ ਵੀਡੀਓ ਬਣਾਉਂਦਾ। ਤੈਨੂੰ ਕਿੰਨੇ ਵਾਰ ਡਾਇਲੌਗ ਦੱਸਤਾ ਯਾਰ, ਤੂੰ ਫੇਰ ਫੇਰ ਤੂੰ ਉਲਟ ਬੋਲ ਦਿੰਦਾ ਯਾਰ। ਬਾਈ ਮੇਰਾ ਦਿਮਾਗ ਖਰਾਬ ਹੋ ਗਿਆ, ਸੌਣ ਲੱਗੇ, ਮੇਰਾ ਦਿਮਾਗ ਹਿੱਲ ਗਿਆ। ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ ਜੀ?
ਚਾਚਾ ਜੀ, ਚਾਚਾ ਜੀ,
ਹਾਂਜੀ ਹਾਂਜੀ, ਬੋਲੋ ਜੀ।
ਮੈਨੂੰ ਲੱਗਦਾ ਅੱਜ ਕੱਲ ਤੁਸੀਂ ਚੜ੍ਹਾਈ ਕਰੋਗੇ।
ਚਾਚਾ, ਮੈਂ ਤੈਨੂੰ ਐਂ ਕਹਿੰਦਾ ਸੀ ਵੀ ਚਾਚਾ ਜੀ, ਅੱਜ ਕੱਲ੍ਹ ਤੁਹਾਡੀਆਂ ਵੀਡੀਓ ਬਹੁਤ ਚੱਲਦੀਆਂ ਨੇ, ਮੈਨੂੰ ਲੱਗਦਾ ਤੁਸੀਂ ਚੜ੍ਹਾਈ ਕਰੋਗੇ।
ਆ ਦੱਬ ਰੱਖਿਆ, ਇਹ ਦੱਬ ਰੱਖਿਆ।
ਤੈਨੂੰ ਮੈਂ ਸਿਖਾਉਣਾ ਆਹ ਡਾਇਲੋਗ ਦਸ ਵਾਰੀ ਸਿਖਾਤਾ ਯਾਰ। ਫਤਿਹ, ਐਂ ਕਿਉਂ ਕਰਦਾ ਤੂੰ?
ਠੀਕ ਹੈ, ਫਿਰ ਪਹਿਲਾਂ ਗੁੱਠਾ ਚੱਕ।
ਕੀ ਕਿਵੇਂ ਕਹੇਂਗਾ? ਚੱਲ ਤਾਂ ਉਹਦਾ ਕੋਈ ਤੂੰ ਮੈਨੂੰ ਦੱਸ ਕਿਵੇਂ ਬੋਲੇਗਾ।
ਚਾਚਾ ਜੀ, ਚਾਚਾ ਜੀ, ਫੋਨ।
ਹਾਂਜੀ, ਅੱਜ ਕੱਲ੍ਹ
ਚਾਚਾ ਜੀ, ਚਾਚਾ ਜੀ, ਅੱਜ ਕੱਲ੍ਹ ਤੁਹਾਡੇ ਵੀਡੀਓ ਬਾਲੇ ਚੱਲੀ ਜਾਂਦੇ ਨੇ। ਮੈਨੂੰ ਮੈਨੂੰ ਲੱਗਿਆ ਮੈਨੂੰ
ਉਹ ਮੈਨੂੰ ਲੱਗਿਆ ਨਹੀਂ, ਮੈਨੂੰ ਲੱਗਦਾ ਹੈ।
ਮੈਨੂੰ ਲੱਗਦਾ ਵੀ ਤੁਸੀਂ ਚੜ੍ਹਾਈ ਕਰੀ ਜਾਂਦੇ ਹੋ।
ਮਿੱਤਰੋ, ਮੈਂ ਪੰਜਾਹ ਵਾਰੀ ਦੱਸਤਾ ਵੀ ਤੈਂ ਐਂ ਬੋਲਣਾ, ਇਹ ਤੋਂ ਤਾਂ ਵੀ ਨਹੀਂ ਬੋਲਿਆ ਜਾਂਦਾ। ਜਿਹਨੂੰ ਇੱਕ ਵਾਰੀ ਮੈਂ ਕਹਿੰਦਾ ਦਸ ਰੁਪਈਆਂ ਦੇ ਕੁਰਕੁਰੇ ਲਿਆ, ਇਹਨੂੰ ਉਹਦੀ ਸੁਣ ਜਾਂਦਾ। ਅੱਜ ਤੋਂ ਬਾਅਦ ਆਪਾਂ ਵੀਡੀਓ ਨਹੀਂ ਪਾਉਂਦੇ ਯਾਰ, ਬਸ ਠੀਕ ਹੈ। ਮਿੱਤਰੋ, ਤੁਸੀਂ ਇਹ ਗੱਲ ਨਾ ਕਹਦੋ ਇਹ ਜਵਾਕ ਆ, ਇਹ ਸਾਰਾ ਕੁਝ ਸਿੱਖ ਗਿਆ। ਹੁਣ ਰੋਜ਼ ਵੀਡੀਓ ਆਇਆ ਕਰਨੀ। ਵੀਡੀਓ ਆ ਰਹੀਆਂ ਨੇ, ਦੱਬ ਕੇ ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ। ਲਵ ਜੀ, ਜਿਉਂਦੇ ਵਸਦੇ ਰਹੋ। ਰੋਜ਼ ਤੁਹਾਨੂੰ ਅਪਡੇਟ ਦਿੰਦੇ ਰਿਹਾ ਕਰਾਂਗੇ ਫਤਿਹਵੀਰ ਸਿੱਧੂ ਨਾਲ। ਧੰਨਵਾਦ, ਲਵ you, ਜਿਉਂਦੇ ਵਸਦੇ ਰਹੋ।